ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਲਓ ਜੀ, ਜਿਹਦਾ ਖਦਸ਼ਾ ਸੀ ਉਹੀ ਉਹੀ ਗੱਲਬਾਤ ਹੋ ਗਈ, ਕਿਉਂਕਿ ਇਲੈਕਸ਼ਨ 'ਚ ਪਹਿਲਾਂ ਵੀ ਇਹੀ ਮੁੱਦਾ ਸੀਗਾ ਟੈਰਿਫ ਦਾ, ਇਲੈਕਸ਼ਨ ਤੋਂ ਬਾਅਦ ਹੋਰ ਮੱਖ ਗਿਆ ਤੇ ਫਿਰ ਹੁਣ ਕਹਿੰਦੇ ਜੀ ਵਾਧਾ ਵੀ ਕਰਤਾ। ਸੋ ਟਰੰਪ ਨੇ ਕੈਨੇਡਾ ਤੇ ਟੈਰਿਫ 'ਚ ਵਾਧਾ ਕਰਤਾ ਜੀ।
ਦੇਖੋ, ਇਹਦੇ ਵਿੱਚ 1 ਅਗਸਤ ਦੀ ਡੈਡਲਾਈਨ ਬਣੀ ਹੋਈ ਸੀ। 1 ਅਗਸਤ ਤੋਂ ਟਰੰਪ ਸਾਹਿਬ ਨੇ ਟੈਰਿਫ ਲਾਉਣ ਦੀ ਗੱਲ ਕਹੀ ਹੋਈ ਸੀ ਕਿ ਕੈਨੇਡਾ ਦੇ ਉੱਪਰ 25% ਟੈਰਿਫ ਲੱਗੇਗਾ, ਕਿਉਂਕਿ 1 ਅਗਸਤ ਤੱਕ ਕੋਈ ਵੀ ਟ੍ਰੇਡ ਡੀਲ ਅਮਰੀਕਾ ਦੇ ਨਾਲ ਸੰਭਵ ਨਹੀਂ ਹੋ ਸਕੀ। ਸੋ ਉਸ ਦੇ ਕਾਰਨ ਕੱਲ ਇੱਕ ਐਗਜ਼ੀਕਿਊਟਿਵ ਟਰੰਪ ਸਾਹਿਬ ਆਰਡਰ ਜਿਹੜਾ ਆ ਟਰੰਪ ਸਾਹਿਬ ਨੇ ਸਾਈਨ ਕੀਤਾ ਆ। ਸੋ ਉਹਦੇ ਵਿੱਚ ਉਹਨਾਂ ਨੇ 25% ਦੀ ਜਗ੍ਹਾ ਜਿਹੜੀ ਪਹਿਲੀ ਗੱਲ ਹੋਈ ਸੀ, ਹੁਣ 35% ਕੈਨੇਡਾ ਦੇ ਉੱਪਰ ਟੈਰਿਫ ਲਾਉਣ ਦੀ ਗੱਲ ਕਹੀ ਹੈ। ਤੇ ਦੂਜੇ ਪਾਸੇ ਜੇਕਰ ਮਾਰਕ ਕਾਰਨੀ ਸਾਹਿਬ ਦੀ ਗੱਲ ਕਰੀਏ ਤਾਂ ਕਿਉਂਕਿ ਹਾਲੇ ਵੀ ਉਹ ਕਹਿ ਰਹੇ ਨੇ ਕਿ 1 ਅਗਸਤ ਤੋਂ ਬਾਅਦ ਵੀ ਗੱਲਬਾਤ ਜਿਹੜੀ ਹੈ ਅਮਰੀਕਾ ਦੇ ਨਾਲ ਚੱਲਦੀ ਰਹੂਗੀ, ਸੋ ਹੋਰ ਦਿਨ ਇਹ ਟ੍ਰੇਡ ਡੀਲ ਨੂੰ ਜਿਹੜੇ ਆ ਸਾਈਨ ਕਰਨ ਦੇ ਉੱਪਰ ਲੱਗ ਸਕਦੇ ਆ। ਤਾਂ ਉਹ ਇਹੀ ਪੱਖ ਰੱਖ ਰਹੇ ਨੇ ਵੀ ਅਸੀਂ ਕੈਨੇਡਾ ਵਾਸਤੇ ਇਹ ਵੱਧ ਤੋਂ ਵੱਧ ਜੋ ਇਹ ਕੈਨੇਡਾ ਦੇ ਪੱਖ ਦੇ ਵਿੱਚ ਗੱਲਾਂ ਹੋਣ, ਤਾਂ ਅਸੀਂ ਉਹ ਚੀਜ਼ਾਂ ਨੂੰ ਟ੍ਰੇਡ ਡੀਲ ਵਿੱਚ ਸ਼ਾਮਲ ਕਰਨਾ ਚਾਹੁੰਦੇ ਆ। ਤੇ ਇਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਕਿ ਜੋ ਵੀ ਸਾਡਾ trade Canada United State Mexico agreement ਦੇ ਤਹਿਤ ਹੁੰਦਾ ਆ, ਜੋ ਐਗਰੀਮੈਂਟ ਇਹ ਮੈਕਸੀਕੋ, ਕੈਨੇਡਾ ਤੇ ਅਮਰੀਕਾ ਦੇ ਵਿੱਚ ਹੋਇਆ ਆ, ਕਹਿੰਦੇ ਕਿ ਜ਼ਿਆਦਾਤਰ ਟ੍ਰੇਡ ਸਾਡਾ ਇਹ ਇਸੇ ਐਗਰੀਮੈਂਟ ਦੇ ਤਹਿਤ ਹੁੰਦਾ ਆ। ਤਾਂ ਜਿਹੜੀਆਂ ਐਲੀਜੀਬਲ ਗੁੱਡਸ ਹੈਗੇ ਨੇ ਜਿਹੜੇ ਇਸ ਐਗਰੀਮੈਂਟ ਦੇ ਤਹਿਤ ਆਉਂਦੇ ਨੇ, ਤਾਂ ਉਹ ਇਸ 35% ਵਾਲੇ ਟੈਰਿਫ ਤੋਂ ਕਹਿੰਦੇ ਅਲੱਗ ਹੋਣਗੇ, ਉਹਨਾਂ ਦੇ ਉੱਪਰ ਇਹ 35% ਟੈਰਿਫ ਨਹੀਂ ਲੱਗੇਗਾ। ਸੋ ਜੋ ਵੀ ਟ੍ਰੇਡ ਇਸ ਐਗਰੀਮੈਂਟ ਤੋਂ ਬਾਹਰ ਹੋ ਰਿਹਾ ਆ, ਸੋ ਉਹਦੇ ਉੱਪਰ ਹੁਣ 25% ਦੀ ਬਜਾਏ 35% ਟੈਰਿਫ ਲੱਗਣਾ। ਸਟੀਲ, ਐਲੂਮੀਨੀਅਮ ਦੇ ਉੱਪਰ ਅਸੀਂ ਪਹਿਲਾਂ ਹੀ ਦੇਖਿਆ ਕਿ ਟਰੰਪ ਸਾਹਿਬ ਵੱਲੋਂ ਵੱਖਰਾ ਇੱਕ ਟੈਰਿਫ ਅਨਾਉਂਸ ਕੀਤਾ ਹੋਇਆ ਆ, ਕਾਪਰ ਦੇ ਉੱਪਰ ਉਹਨਾਂ ਵੱਲੋਂ ਇੱਕ ਵੱਖਰਾ ਟੈਰਿਫ ਅਨਾਉਂਸ ਕੀਤਾ ਹੋਇਆ ਆ। ਤੇ ਇਹਦੇ ਵਿੱਚ ਹਾਲੇ ਵੀ ਇਹ ਕਾਰਨੀ ਸਾਹਿਬ ਇਹੀ ਗੱਲ ਕਹਿ ਰਹੇ ਨੇ ਕਿ ਸਾਡਾ ਇਹ ਜ਼ਿਆਦਾਤਰ ਵਪਾਰ ਜਿਹੜਾ ਆ ਕੈਨੇਡਾ ਯੂਐਸ ਜਿਹੜਾ ਮੈਕਸੀਕੋ ਐਗਰੀਮੈਂਟ ਤਹਿਤ ਹੁੰਦਾ, ਪਰ ਕਹਿੰਦੇ ਫਿਰ ਵੀ ਅਸੀਂ ਇਹ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ, ਜਿਹੜਾ ਬਾਕੀ ਪ੍ਰੋਡਕਟਸ ਜਿਹੜੇ ਉਹਦੇ ਵਿੱਚੋਂ ਇਹ ਵਾਂਝੇ ਵੀ ਰਹਿ ਜਾਂਦੇ ਨੇ ਵੀ ਉਹਨਾਂ ਦੇ ਉੱਪਰ ਵੀ ਇੰਨਾ ਟੈਰਿਫ ਨਾ ਲੱਗੇ, ਤਾਂ ਜਲਦੀ ਕਹਿੰਦੇ ਵੀ ਅਸੀਂ ਕੋਈ ਨਾ ਕੋਈ ਟ੍ਰੇਡ ਡੀਲ ਕਰਾਂਗੇ। ਤੇ ਬਾਕੀ ਦੇਖੋ, ਹੁਣ ਇਹ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਲੈਰਿਟੀ ਹੋਊਗੀ ਕੀ ਟ੍ਰੇਡ ਡੀਲ ਹੁੰਦੀ ਹੈ ਤੇ ਕਦੋਂ ਹੁੰਦੀ ਹੈ ਤੇ ਉਹਦੇ ਵਿੱਚ ਕਿਹੜੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ। ਪਰ ਇੰਨੀ ਗੱਲ ਜ਼ਰੂਰ ਹੈ ਕਿ ਜਿੰਨੇ ਵੀ ਟ੍ਰੇਡ ਡੀਲਸ ਟਰੰਪ ਸਾਹਿਬ ਵੱਲੋਂ ਹੁਣ ਤੱਕ ਕੀਤੀਆਂ ਗਈਆਂ ਨੇ, ਸੋ ਉਹਦੇ ਵਿੱਚ ਅਮਰੀਕਾ ਦਾ ਹੀ ਪੱਖ ਜਿਹੜਾ ਜ਼ਿਆਦਾ ਇਹ ਨਜ਼ਰ ਆ ਰਿਹਾ। ਤੇ ਦੂਜੇ ਪਾਸੇ ਜੇਕਰ ਇਹ ਭਾਰਤ ਦੀ ਵੀ ਗੱਲ ਕਰੀਏ ਤੇ ਭਾਰਤ ਦੇ ਦੁਬਾਰੇ ਵੀ ਟਰੰਪ ਸਾਹਿਬ ਤੇ ਜਿਹੜਾ ਉਹਨਾਂ ਦੇ ਜਿਹੜੇ ਹੋਰ ਇਹ ਜਿਹੜੇ ਮਿਨਿਸਟਰਸ ਨੇ ਉਹਨਾਂ ਦੇ ਕੈਬਨਿਟ ਦੇ ਵਿੱਚ ਸ਼ਾਮਲ ਨੇ, ਸੋ ਉਹ ਵੀ ਵੱਖੋ ਵੱਖਰੇ ਤਰੀਕੇ ਦੇ ਜਿਹੜੀ ਸਟੇਟਮੈਂਟਾਂ ਦੇ ਰਹੇ ਨੇ। ਟਰੰਪ ਸਾਹਿਬ ਨੇ ਭਾਰਤ ਦੀ ਜਿਹੜੀ ਆਰਥਿਕਤਾ ਨੂੰ, ਰਸ਼ੀਆ ਦੀ ਆਰਥਿਕਤਾ ਨੂੰ ਇਹ ਮਰੀ ਹੋਈ ਆਰਥਿਕਤਾ ਵੀ ਕਿਹਾ ਸੀਗਾ। ਤੇ ਦੂਜੇ ਪਾਸੇ ਜਿਹੜੇ ਯੂਐਸ ਟ੍ਰੈਜ਼ਰੀ ਸੈਕਟਰੀ ਨੇ ਸਕਾਟ ਬੈਸੈਂਟ, ਸੋ ਉਹਨਾਂ ਨੇ ਵੀ ਇੱਕ ਟੀਵੀ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ। ਕਹਿੰਦੇ ਕਿ ਭਾਰਤ ਇਸ ਸਮੇਂ ਜਿਹੜਾ ਇੱਕ ਵੱਡਾ ਗਲੋਬਲ ਐਕਟਰ ਹੈ, ਕਹਿੰਦੇ ਉਹ ਨਹੀਂ ਰਿਹਾ ਹੈਗਾ। ਭਾਰਤ ਕਹਿੰਦੇ ਰਸ਼ੀਆ ਤੋਂ ਤੇਲ ਖਰੀਦਦਾ ਆ ਤੇ ਉਹਨੂੰ ਦੁਬਾਰਾ ਰੀਸੇਲ ਰਿਫਾਈਨਡ ਆਇਲ ਦੇ ਤੌਰ ਤੇ ਕਰ ਰਿਹਾ ਆ। ਕਹਿੰਦੇ ਵੀ ਸਾਡੀ ਜੋ ਟੀਮ ਹੈ, ਕਹਿੰਦੇ ਵੀ ਭਾਰਤ ਦੇ ਨਾਲ ਬੜੀ ਫਰਸਟ੍ਰੇਟਡ ਹੈ ਇਸ ਸਮੇਂ। ਸੋ ਭਾਰਤ ਦੇ ਬਾਰੇ ਵੀ ਕੋਈ ਬਹੁਤੀਆਂ ਚੰਗੀਆਂ ਸਟੇਟਮੈਂਟ ਜਿਹੜੀਆਂ ਨੇ ਟਰੰਪ ਸਾਹਿਬ ਜਾਂ ਉਹਦੀ ਟੀਮ ਵੱਲੋਂ ਨਹੀਂ ਦਿੱਤੀਆਂ ਜਾ ਰਹੀਆਂ। ਕੈਨੇਡਾ ਵਾਸਤੇ ਵੀ ਕੋਈ ਚੰਗੀਆਂ ਖਬਰਾਂ ਇਸ ਸਮੇਂ ਨਹੀਂ ਆ ਰਹੀਆਂ ਤੇ ਉਮੀਦ ਇਹੀ ਆ ਕਿ ਆਉਣ ਵਾਲੇ ਦਿਨਾਂ 'ਚ ਜਿਵੇਂ ਕਾਰਨੀ ਸਾਹਿਬ ਪ੍ਰੋਮਿਸ ਕਰ ਰਹੇ ਨੇ ਵੀ ਅਸੀਂ ਕਾਹਲੀ ਦੇ ਵਿੱਚ ਡੀਲ ਨਹੀਂ ਕਰਨੀ, ਕੋਈ ਨਾ ਕੋਈ ਚੰਗੀ ਡੀਲ ਕਰਨੀ ਆ, ਭਾਵੇਂ ਉਹਦੇ ਵਾਸਤੇ ਥੋੜਾ ਹੋਰ ਸਮਾਂ ਲੱਗ ਜਾਵੇ।
ਚਲੋ, ਇਹ ਸਮੇਂ ਦੀ ਵੇਟ ਕਰੀ ਜਾਂਦੇ ਆ ਤੇ ਅੰਦਰੋਂ ਅੰਦਰੀ ਜਿਹੜੀਆਂ ਬੈਕਫੁੱਟ ਤੇ ਖਬਰਾਂ ਹੈਗੀਆਂ ਨੇ, ਉਹ ਹੈਗੀਆਂ ਅਰਥ ਵਿਵਸਥਾ ਦੇ ਨਾਲ ਸੰਬੰਧਿਤ। ਵੈਸੇ ਤਾਂ ਅਰਥ ਵਿਵਸਥਾ ਇਹ ਇਲੈਕਸ਼ਨ ਦੇ ਆਉਣ ਤੋਂ ਪਹਿਲਾਂ ਹੀ ਲੜਖੜਾਈ ਹੋਈ ਸੀਗੀ, ਲੋਕਾਂ ਨੂੰ ਪਤਾ ਹੀ ਹੈ ਜੋ ਕੁਝ ਇੰਟਰਸਟ ਰੇਟ ਨੂੰ ਲੈ ਕੇ ਜੋ ਕੁਝ ਕੈਨੇਡਾ 'ਚ ਚੱਲ ਰਿਹਾ ਸੀਗਾ। ਤੇ ਹੁਣ ਕਿਉਂਕਿ ਅਰਥ ਵਿਵਸਥਾ ਨੂੰ ਲੈ ਕੇ ਜ਼ਿਆਦਾਤਰ ਡਾਟਾਜ਼ ਨਹੀਂ ਬਾਹਰ ਆਉਂਦੇ ਹੁੰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਖਬਰਾਂ ਆਏ ਜਾਂਦੀਆਂ ਨੇ। ਸੋ ਹੁਣ ਜੇ ਅਰਥ ਵਿਵਸਥਾ ਦੀ ਉਹ ਗੱਲਬਾਤ ਕਰੀਏ, ਸੋ ਕੈਨੇਡਾ ਦੀ ਅਰਥ ਵਿਵਸਥਾ ਬਿਲਕੁਲ ਪਦਿਆਣਾ ਸਾਹਿਬ ਇਸ ਟਾਈਮ ਮੰਨੇ ਕੋਈ ਨਾ ਮੰਨੇ ਸੁੰਗੜੀ ਹੋਈ ਹੈ ਜੀ। ਕੀ ਅਪਡੇਟ ਹੈ?
ਦੇਖੋ, ਇਹਦੇ ਵਿੱਚ ਭਿੰਦਰ ਜੀ, ਜੋ ਸਟੈਟਿਸਟਿਕ ਕੈਨੇਡਾ ਆ, ਸੋ ਹਰ ਮਹੀਨੇ ਸਾਡੀ ਆਰਥਿਕਤਾ ਕਿਸ ਤਰੀਕੇ ਦੀ ਰਹੀ ਹੈ, ਸੋ ਉਹਦੀ ਬਾਰੇ ਜਿਹੜੇ ਅੰਕੜੇ ਹੁੰਦੇ ਨੇ ਉਹ ਲਗਾਤਾਰ ਪੇਸ਼ ਕਰਦਾ ਰਹਿੰਦਾ ਆ ਕਿ ਜਨਵਰੀ 'ਚ ਕੀ ਹਾਲਾਤ ਸੀ, ਫਰਵਰੀ 'ਚ ਕੀ ਨੇ, ਮਾਰਚ ਵਿੱਚ ਕੀ ਨੇ। ਸੋ ਹੁਣ ਸਟੈਟਿਸਟਿਕ ਕੈਨੇਡਾ ਨੇ ਹੀ ਜੋ ਮਈ ਮਹੀਨੇ ਦੇ ਅੰਕੜੇ ਨੇ ਉਹ ਜਾਰੀ ਕੀਤੇ ਨੇ, ਕਿਉਂਕਿ ਹਜੇ ਮਈ ਤੋਂ ਬਾਅਦ ਜਿਹੜੇ ਜੂਨ ਦੇ ਅੰਕੜੇ ਨੇ ਸੋ ਉਹ ਹੱਲੇ ਨਹੀਂ ਆਏ ਨੇ, ਪਰ ਮਈ ਦੇ ਵਿੱਚ ਕਹਿ ਰਹੇ ਨੇ ਕਿ 0.1% ਸਾਡੀ ਜਿਹੜੀ ਅਰਥ ਵਿਵਸਥਾ ਆ ਕਹਿੰਦੇ ਸੁੰਗੜੀ ਆ ਤੇ ਜੂਨ ਦੇ ਵਿੱਚ ਕਹਿੰਦੇ ਵੀ ਹੋ ਸਕਦਾ ਵੀ ਥੋੜੀ ਬਹੁਤੇ ਸੁਧਾਰ ਹੋ ਜਾਣ, ਕਿਉਂਕਿ ਅਪ੍ਰੈਲ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੋਇਆ ਸੀਗਾ ਵੀ ਸਾਡੀ ਆਰਥਿਕਤਾ 0.1% ਜਿਹੜੀ ਸੁੰਗੜੀ ਸੀ। ਇਹ ਮਈ ਦੇ ਵਿੱਚ ਵੀ ਇਹੀ ਹੋਇਆ। 2 ਮਹੀਨੇ ਲਗਾਤਾਰ ਆਰਥਿਕਤਾ ਇਸ ਤਰੀਕੇ ਢੰਗ ਦੇ ਨਾਲ ਨਿਵਾਣਾ ਵੱਲ ਗਈ ਹੈ। ਜੂਨ 'ਚ ਦੇਖੋ, ਜਦੋਂ ਜੂਨ ਦੇ ਅੰਕੜੇ ਆਉਣਗੇ ਕੀ ਕਹਿਣਗੇ। ਸੋ ਇਹਦੇ ਵਿੱਚ ਜਿਹੜਾ ਮੈਨੂਫੈਕਚਰ ਖੇਤਰ ਹੈ, ਕਹਿੰਦੇ ਵੀ ਇਹਦੇ ਵਿੱਚ ਸਾਡਾ ਜਿਹੜਾ ਉਤਪਾਦਨ ਹੈ ਉਹ 0.7% ਵਧਿਆ ਆ, ਪਰ ਕਹਿੰਦੇ ਕਿ ਇਹਦੇ ਨਾਲ ਵੀ ਜਿਹੜੀ ਆ ਵੀ ਉਹ ਭਰਪਾਈ ਅਰਥ ਵਿਵਸਥਾ ਦੀ ਨਹੀਂ ਹੋ ਸਕੀ ਜਿਹੜੀ ਹੋਣੀ ਚਾਹੀਦੀ ਸੀਗੀ। ਤੇ ਜਿਹੜਾ ਆ ਇਹ ਓਵਰਆਲ ਜਿਹੜੀ ਸਾਡੀ ਜਿਹੜੀ ਅਰਥ ਵਿਵਸਥਾ ਆ ਉਹਦੇ ਵਿੱਚ ਜੋ ਸੁਧਾਰ ਹੋਣਾ ਚਾਹੀਦਾ ਸੀਗਾ ਉਨੇ ਸੁਧਾਰ ਨਹੀਂ ਹੋਇਆ। ਸੋ ਇਹਦੇ ਵਿੱਚ ਘਰਾਂ ਦੀ ਖਰੀਦੋ ਫਰੋਖਤ ਦੀ ਗੱਲ ਕਰ ਲਈਏ ਜਾਂ ਰੀਅਲ ਸਟੇਟ ਦੀ ਗੱਲ ਕਰ ਲਈਏ ਜਾਂ ਤੇਰਾ ਕਿਰਾਏ ਦਾ ਜੋ ਕਰ ਲਈਏ, ਮਾੜੀ ਮੋਟੀ ਇਹਦੇ ਵਿੱਚ ਜਿਹੜੀ ਆ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਦੇਖੀਏ ਥੋੜੀ ਬਹੁਤੀ ਕਮੀ ਜਿਹੜੀ ਆ ਇਹ ਚੱਲ ਰਹੀ ਸੀ, ਉਹਦੇ ਵਿੱਚ ਵੀ ਥੋੜਾ ਬਹੁਤਾ ਸੁਧਾਰ ਹੋਇਆ, ਪਰ ਓਵਰਆਲ ਇਹ ਚੀਜ਼ਾਂ ਨੇ ਅਰਥ ਵਿਵਸਥਾ ਨੂੰ ਉਨਾ ਹੁੰਗਾਰਾ ਨਹੀਂ ਦਿੱਤਾ ਜਿੰਨਾ ਜਿਹੜਾ ਦੇਣਾ ਚਾਹੀਦਾ ਸੀਗਾ। ਇਹ ਕਹਿ ਰਹੇ ਨੇ ਵੀ ਜੂਨ ਦੇ ਵਿੱਚ ਹੋ ਸਕਦਾ ਵੀ ਰਿਵਰਸ ਹੋ ਜਾਏ, ਥੋੜਾ ਜਿਹਾ ਉੱਪਰ ਵੱਲ ਨੂੰ ਜਾਣੀ ਸ਼ੁਰੂ ਹੋ ਜਾਏ।
ਤੇ ਉਮੀਦ ਅਸੀਂ ਕਰਦੇ ਹਾਂ, ਪਰ ਓਵਰਆਲ ਜਿਹੜੇ ਪਿਛਲੇ ਕੁਝ ਮਹੀਨੇ ਆ ਕੈਨੇਡੀਅਨ ਅਰਥ ਵਿਵਸਥਾ ਵਾਸਤੇ ਬਹੁਤੇ ਵਧੀਆ ਨਹੀਂ ਰਹੇ ਨੇ ਜੀ।
ਰਾਣਾ ਸਾਹਿਬ, ਆਪਾਂ ਨੂੰ ਪਤਾ ਹੀ ਹੈ ਫਿਲਿਸਤੀਨ ਤੇ ਇਜ਼ਰਾਈਲ ਦੇ ਰਿਸ਼ਤਿਆਂ ਨੂੰ ਲੈ ਕੇ ਗੱਲਬਾਤ ਨੂੰ। ਸੋ ਹੁਣ ਫਿਲਿਸਤੀਨ ਨੂੰ ਕੈਨੇਡਾ ਰਾਜ ਦਾ ਦਰਜਾ ਦੇਣ ਬਾਰੇ ਕਹਿ ਰਿਹਾ ਜੀ, ਗੱਲਬਾਤ ਕਰ ਰਹੇ ਹਾਂ।
ਬਿਲਕੁਲ, ਇਹਦੇ ਵਿੱਚ ਵੀ ਜੋ ਸਾਡੇ ਪ੍ਰਾਈਮ ਮਿਨਿਸਟਰ ਨੇ ਕਾਰਨੀ ਸਾਹਿਬ, ਜਿਹੜੇ ਸਾਡੇ ਫੋਰਨ ਅਫੇਅਰ ਮਿਨਿਸਟਰ ਨੇ ਅਨੀਤਾ ਆਨੰਦ, ਸੋ ਇਹਨਾਂ ਵੱਲੋਂ ਇਹ ਗੱਲਾਂ ਨੂੰ ਸਾਹਮਣੇ ਲਿਆਂਦਾ ਗਿਆ ਆ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਸੀਂ ਇਸ ਚੀਜ਼ ਦੇ ਉੱਪਰ ਜਿਹੜਾ ਆ ਇਹ ਵਿਚਾਰ ਕਰ ਰਹੇ ਆ ਤੇ ਇਹ ਅਸੀਂ ਆਉਣ ਵਾਲੇ ਸਮੇਂ ਦੌਰਾਨ ਜਦੋਂ ਇਹ ਸਤੰਬਰ ਦੇ ਵਿੱਚ ਯੂਨਾਈਟਿਡ ਸਟੇਟ ਦਾ ਜਿਹੜਾ ਜਨਰਲ ਅਸੈਂਬਲੀ ਦੀ ਜਿਹੜੀ ਇਹ ਮੀਟਿੰਗ ਉੱਥੇ ਹੋਊਗੀ, ਸੋ ਉਸ ਸਮੇਂ ਕਹਿੰਦੇ ਵੀ ਅਸੀਂ ਇਸ ਨੂੰ ਜਿਹੜਾ ਆ ਇਹ ਮਾਨਤਾ ਦੇਣ ਦਾ, ਜਿਹੜਾ ਕਿ ਫਿਲਿਸਤੀਨ ਇੱਕ ਵੱਖਰੇ ਮੁਲਕ ਵਜੋਂ ਮਾਨਤਾ ਦੇਣ ਦਾ ਕਹਿੰਦੇ ਅਸੀਂ ਮਨ ਬਣਾ ਰਹੇ ਹਾਂ। ਤਾਂ ਮਤਲਬ ਕੀ ਆ ਵੀ ਸਤੰਬਰ ਦੇ ਵਿੱਚ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੇ ਵਿੱਚ ਕੈਨੇਡਾ ਆਪਣੇ ਵੱਲੋਂ ਫਿਰ ਇਹ ਫਿਲਿਸਤੀਨ ਨੂੰ ਜਿਹੜਾ ਇੱਕ ਵੱਖਰੇ ਦੇਸ਼ ਵਜੋਂ ਮਾਨਤਾ ਦਊਗਾ। ਇਹਦੇ ਵਿੱਚ ਕੈਨੇਡਾ ਇਹ ਕਹਿ ਰਿਹਾ ਵੀ ਅਸੀਂ ਦੋ ਰਾਸ਼ਟਰ ਦੇ ਜਿਹੜਾ ਸਿਧਾਂਤ ਹੈ ਵੀ ਇਜ਼ਰਾਈਲ ਨੂੰ ਇੱਕ ਵੱਖਰੀ ਮਾਨਤਾ, ਫਿਲਿਸਤੀਨ ਨੂੰ ਇੱਕ ਵੱਖਰੀ ਮਾਨਤਾ ਹੋਵੇ। ਸੋ ਇਹਦੇ ਉੱਪਰ ਕਹਿੰਦੇ ਵੀ ਅਸੀਂ ਇਹ ਸਹਿਮਤ ਹੁੰਦੇ ਆ ਵੀ ਸਾਡੀ ਇਹ ਸੋਚ ਹੈਗੀ ਆ। ਤੇ ਇੱਥੇ ਇਹ ਗੱਲ ਇਹ ਆ ਕਿ ਜਿਵੇਂ ਇੱਥੇ ਹਿਊਮੈਨਿਟੇਰੀਅਨ ਏਡ ਦੀ ਵੀ ਗੱਲ ਕਰੀਏ, ਜਿਵੇਂ ਹੁਣ ਇਜ਼ਰਾਈਲ ਨੇ ਥੋੜ੍ਹੀ ਜਿਹੀ ਰਾਹਤ ਦਿੱਤੀ ਹੈ, ਤਾਂ ਕੈਨੇਡਾ ਵੱਲੋਂ ਵੀ ਜੋ ਹਿਊਮੈਨਿਟੇਰੀਅਨ ਏਡ ਉੱਥੇ ਭੇਜੀ ਗਈ ਸੀ ਉਹ ਆਮ ਲੋਕਾਂ ਨੂੰ ਮਿਲਣੀ ਸ਼ੁਰੂ ਹੋਈ ਹੈ। ਸੋ ਇਹਦੇ ਵਿੱਚ ਹੁਣ ਇਹ ਇਸ ਢੰਗ ਦੇ ਨਾਲ, ਕਿਉਂਕਿ ਪਹਿਲਾਂ ਇਹ ਅਸੀਂ ਦੇਖਿਆ ਕਿ ਜਿਹੜਾ ਯੂਨਾਈਟਿਡ ਕਿੰਗਡਮ ਹੈ, ਯੂਕੇ ਹੈ, ਸੋ ਉੱਥੋਂ ਵੀ ਇਸ ਤਰੀਕੇ ਦੀ ਗੱਲ ਆਈ ਆ, ਉਹਨੇ ਵੀ ਕਿਹਾ ਵੀ ਅਸੀਂ ਵੱਖਰੇ ਦੇਸ਼ ਵਜੋਂ ਮਾਨਤਾ ਦੇਣੀ ਹੈ। ਕੈਨੇਡਾ ਵੀ ਇਸ ਤਰੀਕੇ ਦੀ ਗੱਲ ਕਹਿ ਰਿਹਾ ਤੇ ਨਾਲ ਇਸ ਤਰੀਕੇ ਦੀ ਵੀ ਖਬਰਾਂ ਸੀ ਵੀ ਇੱਕ ਪਾਸੇ ਤਾਂ ਕੈਨੇਡਾ ਇਹ ਕਹਿ ਰਿਹਾ ਵੀ ਅਸੀਂ ਵੱਖਰੇ ਦੇਸ਼ ਵਜੋਂ ਫਿਲਿਸਤੀਨ ਨੂੰ ਮਾਨਤਾ ਦੇਣੀ ਹੈ ਸਤੰਬਰ ਦੇ ਵਿੱਚ। ਇਹ ਇਸ ਤਰੀਕੇ ਦੀ ਵੀ ਖਬਰਾਂ ਆਈਆਂ ਕਿ ਬਹੁਤ ਸਾਰੇ ਮਾਰੂ ਹਥਿਆਰ ਨੇ ਕਿ ਜਿਨ੍ਹਾਂ ਬਾਰੇ ਕਿਹਾ ਗਿਆ ਕਿ ਇਜ਼ਰਾਈਲ ਨੂੰ ਨਹੀਂ ਦਿੱਤੇ ਜਾਣੇ ਆ, ਪਰ ਉਹ ਵੀ ਪਿਛਲੇ ਸਮੇਂ ਦੌਰਾਨ ਦਿੱਤੇ ਜਾਂਦੇ ਰਹੇ ਨੇ, ਦਿੱਤੇ ਜਾ ਰਹੇ ਨੇ। ਸੋ ਇੱਕ ਪਾਸੇ ਇਜ਼ਰਾਈਲ ਨੂੰ ਮਾਰੂ ਹਥਿਆਰ ਦਿੱਤੇ ਜਾ ਰਹੇ ਨੇ ਜਿਹੜਾ ਉਹ ਉੱਥੇ ਦੇ ਫਿਲਿਸਤੀਨੀ ਲੋਕਾਂ ਦੇ ਖਿਲਾਫ ਇਸਤੇਮਾਲ ਕੀਤਾ ਜਾ ਰਿਹਾ, ਦੂਜੇ ਪਾਸੇ ਇਹ ਫਿਲਿਸਤੀਨ ਨੂੰ ਵੀ ਇੱਕ ਵੱਖਰੇ ਇਹ ਮੁਲਕ ਵਜੋਂ ਕੈਨੇਡਾ ਮਾਨਤਾ ਦੇਣ ਦੀ ਗੱਲ ਕਰ ਰਿਹਾ। ਪਰ ਇਹਦੇ ਵਿੱਚ ਜੇਕਰ ਟਰੰਪ ਸਾਹਿਬ ਦੀ ਮੰਨੀਏ, ਉਹ ਕਹਿੰਦੇ ਵੀ ਮੈਂ ਸਹਿਮਤ ਤਾਂ ਨਹੀਂ ਹੈਗਾ ਜੋ ਕੈਨੇਡਾ ਕਹਿ ਰਿਹਾ, ਪਰ ਕਹਿੰਦੇ ਵੀ ਇਹ ਗੱਲਾਂ ਕੋਈ ਸਾਡੇ ਜੋ ਡੀਲ ਦੀ ਗੱਲਾਂ ਬਾਤਾਂ ਚੱਲ ਰਹੀਆਂ ਟ੍ਰੇਡ ਡੀਲ ਦੀ, ਵੀ ਉਹਦੇ ਵਿੱਚ ਕੋਈ ਰੁਕਾਵਟ ਖੜੀਆਂ ਕਰਨਗੀਆਂ, ਕਹਿੰਦੇ ਇਸ ਤਰ੍ਹਾਂ ਨਹੀਂ ਹੈ। ਪਰ ਕਹਿੰਦੇ ਵੀ ਵੈਸੇ ਮੈਂ ਜੋ ਕੈਨੇਡਾ ਨੇ ਗੱਲਾਂ ਕਹੀਆਂ ਵੀ ਇਹਦੇ ਨਾਲ ਮੈਂ ਸਹਿਮਤ ਨਹੀਂ ਹਾਂ।
ਜੀ ਸਾਹਿਬ, ਸੋ ਇਹ ਤਾਂ ਹੋ ਗਈ ਕੁਛ ਅਰਥ ਵਿਵਸਥਾ ਦੀ ਗੱਲਬਾਤ ਟੈਰਿਫ ਨੂੰ ਲੈ ਕੇ ਔਰ ਕਿਸੇ ਦੇਸ਼ ਨੂੰ ਮਾਨਤਾ ਦੇਣ ਨਾ ਦੇਣ ਦੇ ਬਾਰੇ ਦੇ ਵਿੱਚ। ਪਰ ਹੁਣ ਥੋੜ੍ਹੀ ਜਿਹੀ ਇਮੀਗ੍ਰੇਸ਼ਨ ਦੀ ਗੱਲਬਾਤ ਕਰ ਲਈਏ। ਬਹੁਤ ਸਾਰੇ ਪਰਿਵਾਰਾਂ ਦੀ ਨਿਗਾਹਾਂ ਹੀ ਟਿਕੀਆਂ ਰਹਿੰਦੀਆਂ ਨੇ, ਜਿਹੜੇ ਖਾਸ ਕਰਕੇ ਐਪਲੀਕੇਸ਼ਨਸ ਕੋਈ ਲਾਉਂਦੇ ਆ ਉਹ ਰੱਦ ਹੋ ਜਾਂਦੀਆਂ ਨੇ। ਪਹਿਲਾਂ ਕੋਈ ਕਲੈਰਿਟੀ ਨਹੀਂ ਸੀ ਆਉਂਦੀ ਹੁੰਦੀ, ਪਰ ਹੁਣ ਵੀਜ਼ਾ ਅਫਸਰ ਨੂੰ ਅਰਜ਼ੀ ਰੱਦ ਕਰਨ ਦਾ ਕਾਰਨ ਜ਼ਰੂਰ ਦੱਸਣਾ ਪੈਣਾ ਜੀ।
ਦੇਖੋ, ਇਹਦੇ ਵਿੱਚ ਜੋ ਇਹ ਕਾਨੂੰਨ ਦੇ ਵਿੱਚ ਜੋ ਚੇਂਜਸ ਆਈਆਂ ਨੇ, ਸੋ ਇਹਦੇ ਵਿੱਚ ਕੀ ਹੈ ਕਿ ਇਹ ਜਿਹੜੀ ਇਹ ਨਵੇਂ ਜਿਹੜੀ ਤਬਦੀਲੀਆਂ ਕੀਤੀਆਂ ਗਈਆਂ ਨੇ, ਸੋ ਮੰਨ ਲਓ ਕੋਈ ਵੀ ਐਪਲੀਕੇਸ਼ਨ ਕੈਨੇਡਾ ਦੇ ਕਿਸੇ ਵੀ ਤਰੀਕੇ ਦੇ ਵੀਜ਼ੇ ਵਾਸਤੇ ਲੱਗਦੀ ਹੈ, ਤੇ ਅਗਰ ਵੀਜ਼ਾ ਅਫਸਰ ਉਸ ਨੂੰ ਨਾ ਮਨਜ਼ੂਰ ਕਰ ਦਿੰਦਾ ਆ, ਤਾਂ ਉਹਨੂੰ ਇਹ ਜੋ ਵੀ ਇਹ ਬਿਨੈਕਾਰ ਹੁੰਦਾ ਜਿਸ ਨੇ ਐਪਲੀਕੇਸ਼ਨ ਲਾਈ ਹੁੰਦੀ ਹੈ, ਸੋ ਉਸ ਨੂੰ ਸਪਸ਼ਟ ਤੌਰ ਤੇ ਦੱਸਣਾ ਪਊਗਾ ਕਿ ਸਪਸ਼ਟ ਤੌਰ ਤੇ ਆਪਣਾ ਨੋਟ ਦੇ ਕੇ ਦੱਸਣਾ ਪਊਗਾ ਵੀ ਇਹ ਐਪਲੀਕੇਸ਼ਨ ਜਿਹੜੀ ਆ ਇਹ ਕਿਸ ਆਧਾਰ ਦੇ ਉੱਪਰ ਜਿਹੜੀ ਆ ਇਹਨੂੰ ਰੱਦ ਕੀਤਾ ਗਿਆ, ਕਿਉਂ ਨਹੀਂ ਇਹਨੂੰ ਐਕਸੈਪਟ ਕੀਤਾ ਗਿਆ। ਸੋ ਪਹਿਲਾਂ ਕੀ ਹੁੰਦਾ ਸੀਗਾ ਵੀ ਜਦੋਂ ਵੀ ਕੋਈ ਵੀਜ਼ਾ ਵਾਸਤੇ ਅਰਜ਼ੀ ਕਰਦਾ ਸੀਗਾ ਤਾਂ ਅਫਸਰ ਜੋ ਹੁੰਦਾ ਸੀ, ਜੋ ਇੱਕ ਪਹਿਲਾਂ ਤੋਂ ਹੀ ਪ੍ਰਿੰਟ ਕੀਤਾ ਹੋਇਆ ਲੈਟਰ ਹੁੰਦਾ ਸੀ, ਜੋ ਆਲਰੇਡੀ ਜਿਹਦੇ ਵਿੱਚ ਬਹੁਤ ਸਾਰੇ ਕਾਰਨ ਦੱਸੇ ਹੁੰਦੇ ਸੀ ਜਿਹਦੇ ਕਰਕੇ ਵੀਜ਼ੇ ਨੂੰ ਰਿਜੈਕਟ ਕੀਤਾ ਜਾਂਦਾ ਸੀਗਾ। ਸੋ ਉਸੇ ਕਹਿੰਦੇ ਵੀ ਲੈਟਰ ਦੇ ਕੁਝ ਕਾਲਮਾਂ ਨੂੰ ਇਹ ਮਾਰਕ ਕਰ ਦਿੱਤਾ ਜਾਂਦਾ ਸੀਗਾ ਵੀ ਇਹਦੇ ਕਰਕੇ ਜਿਹੜਾ ਤੁਹਾਡਾ ਵੀਜ਼ਾ ਰਿਜੈਕਟ ਕੀਤਾ, ਪਰ ਸਪਸ਼ਟ ਤੌਰ ਤੇ ਕੋਈ ਆਪਣੇ ਵੱਲੋਂ ਕੋਈ ਨੋਟ ਨਹੀਂ ਦੱਸਿਆ ਜਾਂਦਾ ਸੀਗਾ। ਪਰ ਹੁਣ ਕੀ ਆ, ਕਿਉਂਕਿ ਇਹ ਕੁਝ ਰੂਲਸ ਚੇਂਜ ਹੋਏ ਨੇ, ਹੁਣ ਵੀਜ਼ਾ ਅਫਸਰ ਨੂੰ ਸਪਸ਼ਟ ਤੌਰ ਤੇ ਦੱਸਣਾ ਪਿਆ ਕਰੇਗਾ। ਸੋ ਇਹਦੇ ਵਾਸਤੇ ਦੁਬਾਰਾ ਜਿਹੜਾ ਬਿਨੈਕਾਰ ਹੁੰਦਾ ਉਹਨੂੰ ਦੁਬਾਰਾ ਇਹਦੇ ਵਾਸਤੇ ਰਿਕੁਐਸਟ ਨਹੀਂ ਭੇਜਣੀ ਪਊਗੀ ਕਿ ਮੈਨੂੰ ਜਿਹੜਾ ਸਪਸ਼ਟ ਤੌਰ ਤੇ ਕੋਈ ਨੋਟ ਦੱਸਿਆ ਜਾਵੇ, ਉਸੇ ਸਮੇਂ ਦੱਸ ਦਿੱਤਾ ਜਾਊਗਾ। ਸੋ ਇਹਦੇ ਨਾਲ ਇਹ ਆ ਭੁਪਿੰਦਰ ਜੀ ਕਿ ਉਹਨੂੰ ਆਪਣੀ ਅਰਜ਼ੀ ਦੇ ਵਿੱਚ ਸੁਧਾਰ ਕਰਨ ਦਾ ਮੌਕਾ ਮਿਲ ਸਕਦਾ ਵੀ ਕੀ ਅਸਲ ਦੇ ਵਿੱਚ ਕਾਰਨ ਸੀ ਜਿਹਦੇ ਕਰਕੇ ਮੈਨੂੰ ਵੀਜ਼ਾ ਨਹੀਂ ਮਿਲਿਆ, ਤਾਂ ਨੈਕਸਟ ਟਾਈਮ ਜਿਹੜਾ ਹੈ ਉਹ ਇਸ ਚੀਜ਼ ਬਾਬਤ ਸੋਚ ਸਕਦਾ ਆ। ਫਿਰ ਪਹਿਲਾਂ ਇਹਦੇ ਬਾਰੇ ਵੀ ਪਤਾ ਕਰਨਾ ਪੈਂਦਾ ਸੀਗਾ, ਵੱਖਰੀ ਰਿਕੁਐਸਟ ਕਰਨੀ ਪੈਂਦੀ ਸੀਗੀ, ਪਰ ਹੁਣ ਕਹਿੰਦੇ ਵੀ ਰੂਲ ਬਦਲ ਦਿੱਤੇ ਨੇ। ਸੋ ਇਹਦੇ ਕਰਕੇ ਜਿਹੜਾ ਆ ਮੌਕੇ ਦੇ ਉੱਪਰ ਹੀ ਵੀਜ਼ਾ ਅਫਸਰ ਆਪਣਾ ਇੱਕ ਨੋਟ ਦੇ ਕੇ ਦੱਸਿਆ ਕਰੂਗਾ ਕਿ ਆਹ ਰੀਜ਼ਨ ਸੀ, ਇਹਦੇ ਕਰਕੇ ਤੁਹਾਨੂੰ ਅਸੀਂ ਵੀਜ਼ਾ ਨਹੀਂ ਦੇ ਰਹੇ।
ਰਾਣਾ ਸਾਹਿਬ, ਬਰੈਂਪਟੋਨੀਅਨ ਨੂੰ ਕਦੇ ਰਾਹਤ ਮਿਲ ਜੂਗੀ ਜੀ? ਇੰਸ਼ੋਰੈਂਸ ਇੱਥੇ ਵੱਧ, ਹਸਪੀਟਲ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਇਹ ਦੱਸਣ ਚਾਹੇ ਨਾ ਦੱਸਣ, ਹੁਣ 6 ਲੱਖ ਦੱਸਣ ਲੱਗ ਗਏ ਜਦੋਂ ਦੇ ਆਪਾਂ ਰੌਲਾ ਪਾਉਂਦੇ ਆ, ਤੇ ਉਹ ਮਿਲੀਅਨ ਤੋਂ ਉੱਤੇ ਹੀ ਹੋਊਗੀ। ਤੇ ਉਹ ਵੀ ਲੋਕਾਂ ਦਾ ਕਸੂਰ ਕੱਢਣਾ ਵੀ ਉਹ ਲੋਕ ਬੇਸਮੈਂਟਾਂ 'ਚ ਰਹਿੰਦੇ ਆ, ਦੱਸਦੇ ਨਹੀਂ ਉਹ ਹਾਂਜੀ। ਤੇ ਉਹ ਤੋਂ ਬਾਅਦ ਚੋਰੀਆਂ ਡਕੈਤੀਆਂ ਨੂੰ ਲੈ ਕੇ, ਕਤਲ ਨੂੰ ਲੈ ਕੇ, ਕਤਲ ਹੋਰ ਹੋਇਆ ਘਰ ਦੇ ਅੰਦਰ ਵੜ ਕੇ। ਤੇ ਹੁਣ ਕਹਿੰਦੇ ਗਾਰਬੇਜ ਬਿੰਨਾਂ ਨੂੰ ਲੈ ਕੇ ਕਹਿੰਦੇ ਉਹਦੇ ਤੇ ਵੀ ਕਹਿੰਦੇ ਜੁਰਮਾਨਾ ਲੱਗੂਗਾ, ਜਦ ਕਿ ਮੈਂ ਸਵੇਰੇ ਹੀ ਲੰਘ ਕੇ ਆਇਆ ਰੇਲਸ ਨਾਲ ਇਹਦੇ ਮੈਕਲੌਗਲਨ ਦੇ ਇੰਟਰਸੈਕਸ਼ਨ ਤੇ ਇੰਟਰਸੈਕਸ਼ਨ ਹੈ, ਇਹ ਤਾਂ ਸਿਟੀ ਨੇ ਕਲੀਨ ਕਰਨੇ ਹੁੰਦੇ ਆ। ਪੈਣ ਸਾਹਿਬ, ਅੱਧੀ ਸਮਰ ਤੋਂ ਵੱਧ ਲੰਘ ਚੁੱਕਿਆ, ਅੱਜ ਤੱਕ ਘਾਹ ਨਹੀਂ ਕੱਟਿਆ, ਜਿਹੜਾ ਉਹ ਡਿਵਾਈਡਰ ਬਣਿਆ ਹੁੰਦਾ ਜੀ ਉੱਥੇ ਕਿਸੇ ਨੇ। ਪਰ ਹੁਣ ਜਿਹੜੀ ਇਹ ਖਬਰ ਆ ਰਹੀ ਹੈ, ਇਹ ਗਾਰਬੇਜ ਬਿੰਨਾਂ ਤੇ ਜੁਰਮਾਨੇ ਦੀ ਖਬਰ ਹੈ ਜੀ। ਕੀ ਅਪਡੇਟ ਹੈ ਪੈਣ ਸਾਹਿਬ?
ਦੇਖੋ ਭੁਪਿੰਦਰ ਜੀ, ਇਹਦੇ ਵਿੱਚ ਇਹ ਆ ਵੀ ਜਦੋਂ ਵੀ ਕਲੈਕਸ਼ਨ ਡੇ ਹੁੰਦਾ, ਜਦੋਂ ਤੁਹਾਡਾ ਗਾਰਬੇਜ ਇਹ ਚੁੱਕਿਆ ਜਾਣਾ ਹੁੰਦਾ ਆ, ਸੋ ਇਹਦੇ ਵਿੱਚ ਕੀ ਆ ਵੀ ਲੋਕ ਘਰਾਂ ਦੇ ਜੋ ਮਾਲਕ ਨੇ ਉਹ ਬਾਹਰ ਕਰਬ ਦੇ ਉੱਪਰ ਆਪਣਾ ਗਾਰਬੇਜ ਬਿਨ ਰੱਖ ਦਿੰਦੇ ਨੇ। ਪਰ ਹੁਣ ਸਿਟੀ ਕਹਿ ਰਹੀ ਆ ਵੀ 8 ਵਜੇ ਤੱਕ ਉਹ ਗਾਰਬੇਜ ਬਿਨ ਚੁੱਕ ਕੇ ਦੁਬਾਰਾ ਅੰਦਰ ਰੱਖ ਲਿਆ ਜਾਣਾ ਚਾਹੀਦਾ। ਮਤਲਬ ਇਹ ਨਹੀਂ ਵੀ ਤੁਹਾਡਾ ਗਾਰਬੇਜ ਲੈ ਗਏ ਨੇ ਤੇ ਗਾਰਬੇਜ ਬਿਨਾਂ ਉੱਦਾਂ ਹੀ ਸੜਕਾਂ ਦੇ ਉੱਪਰ ਪਈਆਂ, ਕਰਬ ਦੇ ਨਾਲ ਪਈਆਂ। ਸੋ ਜਿਹੜੇ ਵੀ ਲੋਕ ਘਰਾਂ ਦੇ ਮਾਲਕ ਨੇ 8 ਵਜੇ ਤੋਂ ਬਾਅਦ ਕਲੈਕਸ਼ਨ ਡੇ ਜਿੱਦਣ ਵੀ ਹੋਊਗਾ, ਗਾਰਬੇਜ ਬਿਨਾਂ ਨੂੰ ਚੁੱਕ ਕੇ ਅੰਦਰ ਦੁਬਾਰਾ ਨਹੀਂ ਰੱਖ ਰਹੇ, ਉੱਥੇ ਬਾਹਰ ਹੀ ਪਈਆਂ ਰਹਿੰਦੀਆਂ ਨੇ। ਸੋ ਇਹਦੇ ਵਿੱਚ ਕਹਿੰਦੇ ਵੀ ਪਹਿਲੀ ਵਾਰ ਅਗਰ ਕਿਸੇ ਨੂੰ ਇਸ ਤਰੀਕਾ ਫੜਿਆ ਜਾਂਦਾ ਆ ਤਾਂ ਉਹਨੂੰ $250 ਦਾ ਜੁਰਮਾਨਾ ਲੱਗੂਗਾ। ਪਹਿਲਾਂ ਇਹ $100 ਹੁੰਦਾ ਸੀਗਾ। ਫਿਰ ਕਹਿੰਦੇ ਕਿ ਅਗਰ ਉਹ ਵਿਅਕਤੀ ਆਪਣੇ ਆਪ 'ਚ ਸੁਧਾਰ ਨਹੀਂ ਕਰਦਾ, ਫਿਰ ਉਹੀ ਗਲਤੀ ਕਰਦਾ ਆ, ਤਾਂ ਦੂਜੀ ਵਾਰ ਕਹਿੰਦੇ ਫਿਰ $500 ਲੱਗੂਗਾ। ਜੇ ਕਹਿੰਦੇ ਉਸ ਤੋਂ ਬਾਅਦ ਵੀ ਨਹੀਂ ਹਟਦਾ, ਵੀ ਜੁਰਮਾਨਾ ਦੇ ਰਿਹਾ, ਗਾਰਬੇਜ ਬਿਨਾਂ ਫਿਰ ਉੱਥੇ ਸੜਕਾਂ ਦੇ ਉੱਪਰ ਰੁਲਦੀਆਂ ਪਈਆਂ ਨੇ, ਤਾਂ ਫਿਰ ਅਗਲੀ ਵਾਰ, ਤੀਜੀ ਵਾਰ ਜਾਂ ਉਸ ਤੋਂ ਬਾਅਦ ਵਾਰ ਫਿਰ ਉਹਨੂੰ ਹਰੇਕ ਵਾਰ ਤੇ $750 ਦਾ ਜਿਹੜਾ ਇਹ ਜੁਰਮਾਨਾ ਆ, ਇਹ ਹੋਇਆ ਕਰੂਗਾ। ਸੋ ਇਹਦਾ ਕਾਰਨ ਇਹੀ ਆ ਵੀ ਇਹ ਸਿਟੀ ਚਾਹੁੰਦੀ ਆ ਵੀ ਜਦੋਂ ਫਿਰ ਗਾਰਬੇਜ ਚੁੱਕ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਤੁਸੀਂ ਆਪਣੀਆਂ ਬਿਨਾਂ ਨੂੰ ਕਰਬ ਤੋਂ ਚੁੱਕ ਲਓ ਕਿ ਉਹ ਬਾਹਰ ਇਹ ਪਈਆਂ ਰਹਿਣ, ਕਿਸੇ ਗੱਡੀਆਂ ਦੇ ਵਿੱਚ ਨਾ ਵੱਜਣ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜਿਹੜੇ ਲੋਕ ਫਿਰ 8 ਵਜੇ ਤੋਂ ਬਾਅਦ ਨਹੀਂ ਚੱਕਿਆ ਕਰਨਗੇ, ਸੋ ਉਹਨਾਂ ਦੇ ਉੱਪਰ ਸਿਟੀ ਨੂੰ ਅਗਰ ਪਤਾ ਲੱਗਦਾ, ਸੋ ਇਸ ਢੰਗ ਦੇ ਜੁਰਮਾਨੇ ਵੀ ਹੋਣਗੇ। ਸੋ ਜਿਹੜੀ ਤੁਸੀਂ ਹੋਮ ਓਨਰ ਦੀ ਗੱਲ ਕੀਤੀ ਹੈ, ਸੋ ਇਹ ਜਿਹੜਾ ਇਨਸੀਡੈਂਟ ਆ, ਇਹ ਬੁੱਧਵਾਰ ਤੇ ਵੀਰਵਾਰ ਦੀ ਰਾਤ ਆ 12:30 ਵਜੇ ਵਾਪਰਿਆ। ਸਪਰਿੰਗ ਵਿਊ ਡਰਾਈਵ ਤੇ ਸਿਲਕਵੁੱਡ ਕ੍ਰੈਜ਼ੈਂਟ ਆ, ਇਹ ਮੈਕਲੋਗਨ ਦਾ ਇਹ ਏਰੀਆ ਆ। ਸੋ ਬ੍ਰੇਕ ਇਨ ਦਾ ਮਾਮਲਾ ਸੀ ਘਰ ਦੇ ਅੰਦਰ ਤੇ ਹੋਮ ਓਨਰ ਨੂੰ ਕਹਿੰਦੇ ਵੀ ਗੋਲੀ ਮਾਰੀ ਗਈ ਆ ਤੇ ਸਸਪੈਕਟਸ ਦੀ ਜਿਹੜੀ ਆ ਭਾਲ ਪੁਲਿਸ ਕਰ ਰਹੀ ਆ। ਤੇ ਅਸੀਂ ਪਿੰਡ ਜੀ ਪਿਛਲੇ ਸਮੇਂ ਦਾ ਇਹ ਗੱਲ ਬਾਰ-ਬਾਰ ਕਹਿੰਦੇ ਰਹੇ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਬਰੈਂਪਟਨ, ਸਰੀ, ਜਿਸ ਜਿੱਥੇ ਪੰਜਾਬੀ ਰਹਿ ਰਹੇ ਨੇ, ਸੋ ਬਹੁਤ ਜ਼ਿਆਦਾ ਇਹ ਮਾਮਲੇ ਜਿਹੜੇ ਵਧੇ ਨੇ। ਘਰਾਂ ਦੇ ਵਿੱਚ ਵੜ ਕੇ ਇਹ ਲੁੱਟਾਂ ਖੋਹਾਂ ਦੀ ਵਾਰਦਾਤਾਂ, ਕਤਲਾਂ ਦੀਆਂ ਵਾਰਦਾਤਾਂ, ਫਿਰੌਤੀ ਦੀ ਵਾਰਦਾਤਾਂ, ਇਹ ਲੋਕ ਜਿਹੜੇ ਨੇ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕੈਨੇਡਾ ਛੱਡਣ ਵਾਸਤੇ ਮਜਬੂਰ ਹੋ ਰਹੇ ਨੇ ਜਾਂ ਇੱਥੋਂ ਛੱਡ ਕੇ ਹੋਰ ਸ਼ਹਿਰਾਂ 'ਚ ਜਾਣ ਵਾਸਤੇ ਮਜਬੂਰ ਹੋ ਰਹੇ ਨੇ। ਇਹ ਸਿਰਫ ਫੜ ਲੈਣਾ, ਕਿਉਂਕਿ ਜ਼ਮਾਨਤਾਂ ਸੁਖਾਲੀਆਂ ਹੋ ਜਾਂਦੀਆਂ ਨੇ, ਮੁੜ ਕੇ ਉਹ ਛੁੱਟ ਜਾਂਦੇ ਨੇ ਫਿਰ ਇਸ ਤਰੀਕੇ ਦੇ। ਕਿਉਂਕਿ ਦੇਖੋ, ਕੁਝ ਦਿਨ ਪਹਿਲਾਂ ਹੀ ਪੀਲ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਜਿਹਦੇ ਵਿੱਚ ਘਰਾਂ ਦੇ ਵਿੱਚ ਵੜ ਕੇ ਜੋ ਇਸ ਤਰੀਕੇ ਦੀ ਵਾਰਦਾਤ ਕਰਨ ਵਾਲੇ ਲੋਕ ਸੀ, ਉਹ ਗ੍ਰਿਫਤਾਰ ਹੋਏ ਸੀ। ਤੇ ਉਸ ਪੋਸਟ ਨੂੰ ਸਾਡੇ ਬਹੁਤ ਸਾਰੇ ਚੁਣੇ ਹੋਏ ਨੁਮਾਇੰਦਿਆਂ ਨੇ ਵੀ ਸ਼ੇਅਰ ਕੀਤਾ। ਦੇਖੋ, ਬਹੁਤ ਵੱਡਾ ਕੰਮ ਹੋ ਰਿਹਾ, ਪਰ ਸਟਿਲ ਅਗਰ ਫਿਰ ਉਸ ਚੀਜ਼ ਤੋਂ ਬਾਅਦ, ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਇਸੇ ਤਰੀਕੇ ਦੀ ਗੱਲਾਂ ਹੋ ਰਹੀਆਂ, ਘਰਾਂ 'ਚ ਵੜ ਕੇ ਇਵਨ ਲੁੱਟਾਂ ਨਹੀਂ ਹੋ ਰਹੀਆਂ, ਗੋਲੀਆਂ ਵੀ ਮਾਰੀਆਂ ਜਾ ਰਹੀਆਂ, ਤੇ ਫਿਰ ਫਰਕ ਕੀ ਪਿਆ? ਫਰਕ ਐਕਚੁਅਲ ਦੇ ਵਿੱਚ ਕੁਝ ਨਹੀਂ ਦਿਸ ਰਿਹਾ। ਸਿਰਫ ਜਿਹੜੀਆਂ ਪੁਲਿਸ ਆਪਣਾ ਕੰਮ ਕਰਦੀ ਹੈ, ਮੁੜ ਕੇ ਇਹ ਲੋਕ ਫਿਰ ਛੁੱਟ ਜਾਂਦੇ ਨੇ। ਸੋ ਇਹਦੇ ਨਾਲ ਅੰਤ ਦੇ ਵਿੱਚ ਪਿੰਡ ਦੀ ਗੱਲ ਕਰਦੇ ਹਾਂ, ਜਿਹੜੇ ਨੈਟੋ ਅਲਾਇੰਸ ਨੇ, ਨੈਟੋ ਅਲਾਇੰਸ ਨੇ ਈਰਾਨ ਨੂੰ ਇੱਕ ਖਬਰਦਾਰ ਕੀਤਾ, ਚੇਤਾਵਨੀ ਦਿੱਤੀ ਹੈ, ਕਿਉਂਕਿ ਈਰਾਨ ਦੀ ਏਜੰਸੀਆਂ ਤੇ ਐਲੀਗੇਸ਼ਨਸ ਇਸ ਤਰੀਕੇ ਦੇ ਲੱਗ ਰਹੇ ਨੇ ਕਿ ਨਾਰਥ ਅਮਰੀਕਾ ਦੇ ਵਿੱਚ ਉਹ ਇੱਥੇ ਦੇ ਜਿਹੜੇ ਕ੍ਰਿਮੀਨਲ ਆਰਗੇਨਾਈਜੇਸ਼ਨਸ ਨੇ, ਸੋ ਉਹਨਾਂ ਦੇ ਨਾਲ ਰਲ ਕੇ ਜਿਹੜੇ ਲੋਕ ਈਰਾਨ ਦੇ ਖਿਲਾਫ ਬੋਲਦੇ ਨੇ, ਉਹਨਾਂ ਦੇ ਆਪਣੇ ਲੋਕ ਹੋ ਸਕਦੇ ਨੇ ਜਾਂ ਹੋਰ ਜਿਹੜੇ ਜਰਨਲਿਸਟ ਨੇ, ਪੋਲੀਟੀਸ਼ੀਅਨਸ ਨੇ, ਕੋਈ ਵੀ ਹੋ ਸਕਦਾ ਵੀ ਜਿਹਨੂੰ ਈਰਾਨ ਦੀ ਏਜੰਸੀ ਨੂੰ ਲੱਗੇ ਵੀ ਇਹ ਬੰਦਾ ਸਾਡੇ ਵਾਸਤੇ ਠੀਕ ਨਹੀਂ ਆ, ਤੇ ਉਹਨਾਂ ਨੂੰ ਕ੍ਰਿਮੀਨਲਸ ਆਰਗੇਨਾਈਜੇਸ਼ਨਸ ਨਾਲ ਰਲ ਕੇ ਟਾਰਗੇਟ ਕਰਨੇ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਧਮਕੀਆਂ ਇਸ ਤਰੀਕੇ ਦੀ ਦਿੱਤੀ ਜਾ ਰਹੀਆਂ ਨੇ। ਤਾਂ ਇਹ ਨੈਟੋ ਅਲਾਇੰਸ ਤੇ ਕੁਝ ਹੋਰ ਮੁਲਕਾਂ ਵੱਲੋਂ ਸਾਂਝੇ ਤੌਰ ਤੇ ਈਰਾਨ ਨੂੰ ਜਿਹੜਾ ਤਾਂ ਇਹ ਚੇਤਾਵਨੀ ਦਿੱਤੀ ਗਈ ਹੈ ਵੀ ਜੇ ਉਹਨਾਂ ਦੇ ਮੁਲਕਾਂ ਦੇ ਵਿੱਚ ਇਸ ਤਰੀਕੇ ਦਾ ਕੰਮ ਈਰਾਨ ਨੇ ਕੀਤਾ ਤਾਂ ਫਿਰ ਉਹਦੇ ਨਤੀਜੇ ਵੀ ਕਹਿੰਦੇ ਵੀ ਉਹਨਾਂ ਨੂੰ ਭੁਗਤਣੇ ਪੈਣਗੇ।
ਸੋ ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ, ਕੱਲੀ ਕੱਲੀ ਖਬਰ ਡਿਟੇਲ ਚ ਦਿੱਤੀ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਜਾਂ ਟਰੱਕ ਲੋਨ ਦੇ ਬਾਬਤ ਵੀਰ ਭੈਣ ਭਰਾ ਕੋਈ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ, 416 848 9698 ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪ੍ਰਾਣਾ ਉਹਨਾਂ ਨਾਲ ਗੱਲਬਾਤ ਹੋ ਸਕਦੀ ਹੈ। ਭੈਣ ਸਾਹਿਬ, ਹੁੰਦੀ ਹੈ ਫਿਰ ਮੰਡੇ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਗੱਲਬਾਤ।